ਜਾਂਦੇ ਹੀ ਆਈ ਵੀ ਆਪਾਂ ਸੇਵਾ ਕਰੀਏ
ਸੇਵਾ। ਹਾਂ।
ਤੇ ਕਿਹੜੀ ਕਰੀਏ। ਇੱਕ ਵੀਰ ਨੇ ਕਿਹਾ ਵੀ ਟਰੈਕਟਰ ਦਾ ਤੇਲ ਦੇ ਦੂੰਗਾ ਮੈਂ, ਤੁਸੀਂ ਪੈਲੀਆਂ ਬਣਾਇਓ।
ਹਾਂ।
ਤੇ ਭਾਜੀ ਸਰੂਪ ਸਿੰਘ ਨੇ ਆਖਿਆ ਵੀ ਨਹੀਂ, ਉਹਨੇ ਆਖਿਆ ਵੀ ਆਪਾਂ ਸਰਵਿਸਾਂ ਕਰ ਆਉਨੇ ਆ।
ਫੋਰਮੈਨ ਸਾਹਿਬ ਆਪਣੇ ਮਿਸਤਰੀ ਸਾਹਿਬ ਨੇ ਚੰਗੀ ਰਾਏ ਦਿੱਤੀ ਕਿ ਸਰਵਿਸਾਂ ਕਰ ਆਉਂਦੇ ਆ ਮਾੜੇ।
ਤੇ ਦਸ ਦਿਨ ਇੱਕ ਦੂਜੇ ਨਾਲ ਸਲਾਹਾਂ ਹੀ ਕਰਦੇ ਰਹੇ ਵੀ ਕਿੱਦਾਂ ਕਰੀਏ, ਕੀ ਕਰੀਏ, ਕੀ ਕਰੀਏ, ਨਾ ਵੀਡੀਓ ਪਾਈ, ਫੋਨ ਆਏ, ਫੇਰ ਵੀਰ ਜੁੜ ਗਏ ਹੈਂ।
ਹਾਂ। ਫਿਰ ਵੀ ਜੁੜ ਗਏ।
ਤੇ ਕੱਲੇ ਕੱਲੇ ਦੇ ਘਰ ਜਾ ਕੇ ਹੌਸਲੇ ਦੇ ਨਾਲ ਕੱਲਾ ਕੱਲਾ ਟਰੈਕਟਰ ਸਟਾਰਟ ਕੀਤਾ।
ਹਾਂ।
ਤੁਹਾਡਾ
ਪੱਚੀ ਪੱਚੀ ਟਰੈਕਟਰ ਸਟਾਰਟ ਕੀਤੇ ਘਣੀ ਕੇ ਬੇਟ।
ਤੁਹਾਡਾ ਬਹੁਤ ਵੱਡਾ ਹੌਸਲਾ ਵਾ ਵੀ ਤੁਸੀਂ ਇਹ ਵੇਖੋ ਵੀ ਤੁਹਾਡੀ ਬਾਂਹ ਵਿਖਾਇਓ ਮਾੜੀ ਜੀ।
ਹਾਂ।
ਆਹ ਵੇਖੋ ਵੀਰ ਦੀ ਬਾਂਹ ਤੇ ਸਾਰੀ ਲਾਲ ਹੋ ਗਈ ਸੀ, ਐਲਰਜੀ ਹੋ ਗਈ, ਹੁਣ ਠੀਕ ਹੋ ਗਈ ਆ।
ਹੁਣ ਤਾਂ ਫਿਰ ਵੀ ਠੀਕ ਆ।
ਨਹੀਂ ਫਰਕ ਪਿਆ।
ਤੇ ਇਹ ਆ ਕਿ ਫੇਰ ਸੇਵਾ ਕਰਨ ਆ ਗਏ ਤੁਸੀਂ, ਬਹੁਤ ਵੱਡਾ ਹੌਸਲਾ ਵਾ ਤੇ ਦਿਲੋਂ ਸਲੂਟ ਆ ਤੁਹਾਡੇ ਵਰਗੇ ਵੀਰਾਂ ਨੂੰ।
ਸੇਵਾ। ਬਹੁਤ ਬਹੁਤ ਜੀ ਮਿਹਰਬਾਨੀ।
ਹੈਂ।
ਹਾਂਜੀ।
ਤੇ ਕੋਈ ਸੁਨੇਹਾ?
ਸੁਨੇਹਾ ਬਸ ਇਹੋ ਹੀ ਆ ਵੀ ਹੁਣ ਆਓ, ਹੁਣ ਵੇਲਾ, ਹੁਣ ਆ ਕੇ ਵੱਧ ਤੋਂ ਵੱਧ ਸੇਵਾ ਕਰੋ, ਡੀਜ਼ਲ ਦੀ ਸੇਵਾ ਕਰੋ, ਜਿਹੜੇ ਲੋਕ ਡੁੱਬ ਚੁੱਕੇ ਆ, ਟਰੈਕਟਰ ਓਇਲ ਪਾਣੀ ਚੇਂਜ ਕਰਨ ਦੀ ਸੇਵਾ ਕਰੋ। ਜਿੰਨਾ ਤੁਹਾਡਾ ਚਾਅ, ਜਿੰਨੀ ਤੁਹਾਡੀ ਉਤਸ਼ਾਹ, ਓਨੀ ਤੁਸੀਂ ਸੇਵਾ ਜਿਹੜੀ ਆ ਕਰੋ ਆ ਕੇ। ਹੁਣ ਮੌਕਾ, ਪਹਿਲਾਂ ਤੇ ਸਾਰੇ ਹੀ ਵਾਹ ਵਾਹ ਖੱਟ ਕੇ ਚਲੇ ਗਏ। ਹੁਣ ਕਈ ਲੋਕ ਇਹੋ ਜਿਹੇ ਵੀ ਆਉਂਦੇ ਆ, ਟਰੈਕਟਰ ਦੇ ਨਾਲ ਫੋਟੋ ਪਾ ਜਾਂਦੇ ਆ ਤੇ ਲਿਖ ਕੇ ਲੈ ਜਾਂਦੇ ਆ, ਮੁੜ ਕੇ ਟਰੈਕਟਰ ਨਾ ਉਹ ਵਾਪਸ ਆਉਂਦੇ ਆ।
ਬਿਲਕੁਲ।
ਇਹਨਾਂ ਦੀ ਵੀ ਉਮੀਦ ਜਿਹੜੀ ਆ ਵਿਚਾਰਿਆਂ ਦੀ ਮਿੱਟੀ 'ਚ ਮਿਲ ਜਾਂਦੀ ਆ, ਉਤਸ਼ਾਹ ਜਿਹਾ ਮਿਲ ਜਾਂਦਾ ਵੀ ਚੱਲ ਕੋਈ ਸਾਡੀ ਸੇਵਾ ਕਰਨ ਆਇਆ। ਉਹ ਵਿਊਆਂ ਦੇ ਚੱਕਰਾਂ 'ਚ, ਪੋਸਟਰਾਂ ਦੇ ਚੱਕਰਾਂ 'ਚ ਉਹ ਪਾ ਦਿੰਦੇ ਆ ਜੀ ਅਸੀਂ ਇੱਥੇ ਸੇਵਾ ਕਰਕੇ। ਸੇਵਾ ਦੇ ਨਾਂ 'ਤੇ ਠੱਗੀ ਨਾ ਮਾਰੋ, ਸੇਵਾ ਕਰਕੇ ਜਾਓ, ਗਰਾਊਂਡ ਲੈਵਲ 'ਤੇ ਆਓ। ਸੇਵਾ ਦੇ ਨਾਂ 'ਤੇ ਜਿਹੜੀ ਠੱਗੀ ਆ ਉਹ ਬਹੁਤ ਮਾੜੀ ਆ। ਆ ਕਈ ਬੰਦੇ ਦੱਸਦੇ ਆ ਵੀ ਟਰੈਕਟਰ ਵਾਲੇ ਵੀਰ ਵੀ ਸਾਡੇ ਟਰੈਕਟਰ ਕੋਲੋਂ ਆ ਕੇ ਤੇ ਫੋਟੋ ਖਿੱਚ ਕੇ ਲੈ ਜਾਂਦੇ ਆ ਤੇ ਉਹ ਵਿਊ ਲਈ ਜਾਂਦੇ ਆ ਤੇ ਸੇਵਾ ਕਰਨ ਕੋਈ ਨਹੀਂ ਆਉਂਦਾ।
ਵਿਊ ਕੱਲ ਵਿਊ ਕੱਲੇ ਨਹੀਂ ਲੈਂਦੇ, ਇਹ ਗੱਲਾਂ ਆਈਆਂ ਨੋਟਿਸ ਦੇ ਵਿੱਚ, ਕੱਲੇ ਵਿਊ ਨਹੀਂ ਲੈਂਦੇ, ਇਹ ਜਿਹੜੀ ਫੋਟੋ ਪਾਉਂਦੇ ਆ ਨਾ ਟਰੈਕਟਰ ਦੇ ਨਾਲ, ਕਈ ਵੀਰ ਇਦਾਂ ਵੀ ਕਰਨ ਡੇ ਆ ਕਿ ਆਪਣਾ ਸਕੈਨਰ ਲਾ ਕੇ ਤੇ ਪੈਸੇ ਪਵਾ ਲੈਂਦੇ ਲੋਕਾਂ ਕੋਲ।
ਹੂੰ। ਪੈਸੇ ਵੀ ਪਵਾ ਲੈਂਦੇ ਲੋਕਾਂ ਕੋਲ।
ਠੀਕ ਆ, ਤੇ ਐਦਾਂ ਦਾ ਕੰਮ ਨਾ ਕਰੋ, ਕੋਈ ਆਨਲਾਈਨ ਕਿਸੇ ਨੂੰ ਪੈਸਾ ਨਾ ਪਾਓ।
ਹੂੰ।
ਜਿਹਨੂੰ ਲੋੜ ਆ ਤੇ ਜੇ ਕੋਈ ਤੁਹਾਨੂੰ ਨੰਬਰ ਵੀ ਦਿੰਦਾ ਤਾਂ ਉਹਨੂੰ ਕਹੇ ਭਾਈ ਲੋਕੇਸ਼ਨ ਘੱਲ ਆਪਣੀ, ਤੁਹਾਡੇ ਘਰ ਆਵਾਂਗੇ ਫੇਰ ਜਾ ਕੇ ਤੇ ਕੰਮ ਕਰਾਂਗੇ। ਆਓ ਬੇੜੀ ਦਿਖਾ ਦਿਓ ਇੱਕ ਵਾਰ, ਬੇੜੀ ਵੀ ਜਾਣ ਡਈ ਲਾਗੇ, ਉਹ ਉਹ ਬੰਦੇ ਜਾਣ ਡੇ ਆਪਣੀ ਬੇੜੀ 'ਚ।
ਆਪਣੇ ਬੰਦੇ ਜਾਣ ਡਏ ਅੱਧੇ।
ਠੀਕ ਆ, ਤੇ ਇਹ ਚੀਜ਼ਾਂ ਤੋਂ ਬਚੋ ਮੇਰੇ ਵੀਰ ਨਾ ਕੋਈ
ਸਾਡਾ ਨਾ ਤੇ ਕੋਈ ਸਕੈਨਰ ਆ ਤੇ ਨਾ ਹੀ ਅਸੀਂ ਪੈਸੇ ਕਰਾਉਂਦੇ ਆ। ਗਰਾਊਂਡ ਲੈਵਲ ਤੇ ਆ ਕੇ ਪ੍ਰਤੱਖ ਸੇਵਾ ਕਰੀਦੀ ਆ ਤੇ ਸਾਰਿਆਂ ਦੇ ਸਾਹਮਣੇ ਸਾਰਿਆਂ ਦੇ ਸਾਹਮਣੇ ਪਾਈਦਾ ਵੀ ਆਹ ਸੇਵਾ ਕੀਤੀ ਆ।
ਇਹ
ਤੇ ਮੇਰੇ ਵੀਰ ਵਿਊ ਦੇ ਸਕੈਨਰਾਂ ਲਾ ਲਾ ਕੇ ਪੈਸੇ ਇਕੱਠੇ ਕਰਨ ਦਾ ਕੋਈ ਫਾਇਦਾ ਨਹੀਂ, ਇਹ ਪੈਸਾ ਕਿਸੇ ਕੰਮ ਨਹੀਂ ਆਉਣਾ।
ਜੀ ਜੀ। ਤੇ ਬਾਕੀ ਆਪਾਂ ਨੂੰ ਜੇ ਕੋਈ ਫੋਨ ਫੋਨ ਵੀ ਕਰਦਾ ਨਾ ਵੀ ਭਾਜੀ ਜ਼ਰੂਰਤ ਆ, ਆਪਾਂ ਅਗਲੇ ਨੂੰ ਕਹਿਣਾ ਵੀ ਹੁਣ ਸਾਡੇ ਕੋਲ ਜਿੰਨਾ ਕੁ ਸਟਾਕ ਚਾਹੀਦਾ ਓਨੇ ਕੁ ਜੋਗਾ ਆਪਣੇ ਕੋਲ ਸਮਾਨ ਜੋਗੇ ਪੈਸੇ ਹੈਗੇ ਆ।
ਸਭ ਤੋਂ ਵੱਡਾ ਵਾ ਇਨਸਾਨੀਅਤ। ਹਾਂ। ਹਾਂ ਹਾਂ। ਉਹਨੇ ਹੈਗੇ।